ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਯਹੋਵਾ ਪਰਮੇਸ਼ਵਰ ਆਪਣੇ ਦਾਸਾਂ ਦੇ ਸਿੰਗ ਨੂੰ ਉੱਚਿਆਂ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਯਹੋਵਾ ਪਰਮੇਸ਼ਵਰ ਆਪਣੇ ਦਾਸਾਂ ਦੇ ਸਿੰਗ ਨੂੰ ਉੱਚਿਆਂ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ, ਹਾਲੇਲੂਇਆ। ਭਾਵੇਂ ਪਰਮੇਸ਼ਵਰ ਦਾ ਕੰਮ ਕਰਨ ਵਾਲੇ ਦਾਸਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਆ, ਕਈ ਤਰ੍ਹਾਂ ਦੀਆਂ ਬੋਲੀਆਂ ਸਹਿਣੀਆਂ ਪੈਂਦੀਆਂ ਆ, ਕਈ ਤਰ੍ਹਾਂ ਦੇ ਹਾਲਾਤਾਂ ਚੋਂ ਨਿਕਲਣਾ ਪੈਂਦਾ ਆ, ਪਰ ਫਿਰ ਵੀ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਆਪਣੇ ਦਾਸਾਂ ਨੂੰ ਇਕੱਲਿਆਂ ਤੇ ਅਨਾਥ ਨਹੀਂ ਛੱਡਦਾ। ਹਾਲੇਲੂਇਆ। ਉਹ ਯਾਕੂਬ ਦਾ ਖੁਦਾ ਆਪਣੇ ਦਾਸ ਦੀ ਪੱਤ ਨੂੰ ਉੱਚਿਆਂ ਕਰਦਾ ਹੈ। ਹਾਲੇਲੂਇਆ। ਸੋ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਜੀ ਦਾ ਜੋ ਪ੍ਰਭੂ ਆਪਣੇ ਬੇਟੇ ਬੇਟੀਆਂ ਦੀ ਹਿਫਾਜ਼ਤ ਕਰਦੇ ਆ, ਔਰ ਤੁਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਹੋ। ਹਾਲੇਲੂਇਆ। ਤੁਸੀਂ ਕਦੀ ਵੀ ਆਪਣੇ ਆਪ ਨੂੰ ਇਕੱਲਿਆਂ ਨਹੀਂ ਸਮਝਣਾ, ਕਦੀ ਵੀ ਚਰਚ ਆਉਣ ਲੱਗਿਆ ਘਬਰਾਉਣਾ ਨਹੀਂ ਕਿ ਲੋਕੀ ਕੀ ਕਹਿਣਗੇ ਜਾਂ ਹਾਲਾਤ ਕੀ ਕਹਿੰਦੇ ਆ। ਤੁਸੀਂ ਆਪਣੀਆਂ ਅੱਖਾਂ ਪਰਮੇਸ਼ਵਰ ਜੀ ਵੱਲ ਲਗਾਉਣੀਆਂ ਆ। ਹਾਲੇਲੂਇਆ। ਦੇਖੋ, ਜਦੋਂ ਰਾਜਾ ਦਾਊਦ ਗੋਲੀਅਤ ਦੇ ਸਾਹਮਣੇ ਖੜਾ ਸੀ, ਉਦੋਂ ਉਹ ਰਾਜਾ ਨਹੀਂ ਸੀ, ਇੱਕ ਅੱਲ੍ਹੜ ਉਮਰ ਦਾ ਨੌਜਵਾਨ ਸੀ। ਤੇ ਜਿਹੜਾ ਗੋਲੀਅਤ ਸੀਗਾ ਉਹ ਇੱਕ ਤਜਰਬੇਕਾਰ ਯੋਧਾ ਸੀਗਾ, ਜਿਹਦਾ ਸਰੀਰ ਵੀ ਚੰਗਾ ਦਾਨਵ ਵਰਗਾ ਸਰੀਰ ਸੀਗਾ, ਇੱਕ ਦਾਨਵ ਮਨੁੱਖ ਸੀਗਾ, ਉਹ ਰਾਖਸ਼ ਦੇ ਨਿਆਈਂ ਸੀਗਾ। ਜੇਕਰ ਦਾਊਦ ਇੱਕ ਸਧਾਰਨ ਤਰੀਕੇ ਦੇ ਨਾਲ ਗੋਲੀਅਤ ਨੂੰ ਦੇਖਦਾ, ਜਾਂ ਅਗਰ ਦਾਊਦ ਦਾ ਰਿਸ਼ਤਾ ਪਰਮੇਸ਼ਵਰ ਜੀ ਦੇ ਨਾਲ ਇੰਨਾ ਮਜ਼ਬੂਤ ਨਾ ਹੁੰਦਾ, ਜਾਂ ਦਾਊਦ ਨੂੰ ਆਪਣੇ ਪਰਮੇਸ਼ਵਰ ਦੇ ਉੱਤੇ ਇੰਨਾ ਭਰੋਸਾ ਨਾ ਹੁੰਦਾ, ਤਾਂ ਸ਼ਾਇਦ ਗੋਲੀਅਤ ਨੂੰ ਦੇਖਦਿਆਂ ਹੀ ਦਾਊਦ ਬੇਹੋਸ਼ ਹੋ ਜਾਂਦਾ। ਔਰ ਜੇ ਇਸ ਤਰੀਕੇ ਦੇ ਨਾਲ ਗੋਲੀਅਤ ਦਾਊਦ ਦੇ ਨਾਲ ਗੱਲਾਂ ਕਰ ਰਿਹਾ ਸੀਗਾ ਕਿ ਤੂੰ ਮੇਰਾ ਮਜ਼ਾਕ ਉਡਾਉਣ ਦੇ ਲਈ ਆਇਆ ਆ, ਤੂੰ ਮੈਨੂੰ ਕੁੱਤਾ ਸਮਝਿਆ ਆ, ਮੈਂ ਇੰਨਾ ਵੱਡਾ ਸੂਰਬੀਰ ਤੇ ਤੂੰ ਤੁੱਛ ਜਿਹਾ ਨਿਆਣਾ। ਮੈਂ ਕਹਿੰਦਾ ਮੈਂ ਅੱਜ ਹੀ ਤੇਰਾ ਜਿਹੜਾ ਮਾਸ ਆ ਇੱਥੇ ਕਾਵਾਂ ਚਿੜੀਆਂ ਨੂੰ ਪਾ ਦੂੰਗਾ। ਤਾਂ ਅਗਰ ਰਾਜੇ ਦਾਊਦ ਦਾ ਭਰੋਸਾ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਉੱਤੇ ਨਾ ਹੁੰਦਾ, ਤਾਂ ਉੱਥੇ ਸ਼ਾਇਦ ਉਹ ਖਲੋ ਨਾ ਪਾਉਂਦਾ। ਉਸ ਗੋਲੀਅਤ ਨੂੰ ਲੱਗ ਰਿਹਾ ਸੀਗਾ ਕਿ ਦਾਊਦ ਮੇਰੇ ਵੱਲ ਵੇਖ ਰਿਹਾ ਆ।
ਪਰ ਦਾਊਦ ਗੋਲੀਅਤ ਵੱਲ ਨਹੀਂ ਵੇਖ ਰਿਹਾ ਸੀਗਾ। ਦਾਊਦ ਆਪਣੇ ਪਰਮੇਸ਼ਵਰ ਵੱਲ ਦੇਖ ਰਿਹਾ ਸੀ। ਹਾਲੇਲੂਇਆ, ਹਾਲੇਲੂਇਆ। ਅਗਰ ਦਾਊਦ ਗੋਲੀਅਤ ਵੱਲ ਨੂੰ ਦੇਖਦਾ ਤਾਂ ਗੋਲੀਅਤ ਉਹਨੂੰ ਵੱਡਾ ਨਜ਼ਰ ਆਉਣਾ ਸੀ, ਪਰ ਦਾਊਦ ਨੇ ਆਪਣੇ ਪਰਮੇਸ਼ਵਰ ਵੱਲ ਨੂੰ ਦੇਖਿਆ ਤਾਂ ਦਾਊਦ ਦਾ ਪਰਮੇਸ਼ਵਰ ਗੋਲੀਅਤ ਦੇ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੀ। ਇਸ ਲਈ ਦਾਊਦ ਨੂੰ ਗੋਲੀਅਤ ਬਹੁਤ ਛੋਟਾ ਨਜ਼ਰ ਆ ਰਿਹਾ ਸੀ। ਹਾਲੇਲੂਇਆ। ਇਸ ਲਈ ਕਦੇ ਵੀ ਤੁਸੀਂ ਦੁੱਖ ਵਿੱਚ ਆ, ਤਕਲੀਫ ਦੇ ਵਿੱਚ ਆ, ਤੰਗੀ ਵਿੱਚ ਆ, ਪਰੇਸ਼ਾਨੀ ਦੇ ਵਿੱਚ ਆ, ਤੁਸੀਂ ਉਸ ਪ੍ਰੋਬਲਮ ਨੂੰ ਨਹੀਂ ਦੇਖਣਾ। ਅਗਰ ਤੁਸੀਂ ਉਸ ਪ੍ਰੋਬਲਮ ਨੂੰ ਦੇਖੋਗੇ, ਉਹ ਤੁਹਾਨੂੰ ਵੱਡੀ ਨਜ਼ਰ ਆਏਗੀ, ਉਹ ਤੁਹਾਨੂੰ ਡਰਾਏਗੀ। ਪਰ ਤੁਸੀਂ ਉਸ ਵੇਲੇ ਦੇਖਣਾ ਆਪਣੇ ਪਰਮੇਸ਼ਵਰ ਵੱਲ ਨੂੰ, ਔਰ ਜਦੋਂ ਤੁਸੀਂ ਆਪਣੇ ਪਰਮੇਸ਼ਵਰ ਵੱਲ ਨੂੰ ਦੇਖੋਗੇ, ਤੁਹਾਨੂੰ ਸਮੱਸਿਆ ਨਜ਼ਰ ਵੀ ਨਹੀਂ ਆਊਗੀ। ਹਾਲੇਲੂਇਆ। ਤੁਹਾਨੂੰ ਦੁੱਖ ਨਜ਼ਰ ਵੀ ਨਹੀਂ ਆਊਗਾ, ਤੁਹਾਨੂੰ ਪਰੇਸ਼ਾਨੀ ਨਜ਼ਰ ਵੀ ਨਹੀਂ ਆਏਗੀ, ਕਿਉਂਕਿ ਸਭ ਤੋਂ ਵੱਡਾ ਕੌਣ ਆ? ਸਰਵ ਸ਼ਕਤੀਮਾਨ ਪਰਮੇਸ਼ਵਰ। ਹਾਲੇਲੂਇਆ। ਸੈਨਾਵਾਂ ਦਾ ਯਹੋਵਾ ਪਰਮੇਸ਼ਵਰ, ਇਸ ਧਰਤੀ ਦਾ ਸਿਰਜਣਹਾਰ ਪਰਮੇਸ਼ਵਰ। ਹਾਲੇਲੂਇਆ, ਹਾਲੇਲੂਇਆ। ਇਸ ਲਈ ਚਾਹੇ ਪ੍ਰਸਥਿਤੀ ਕਿੱਦਾਂ ਦੀ ਵੀ ਹੋਵੇ, ਹਾਲਾਤ ਕਿਵੇਂ ਦੇ ਵੀ ਹੋਣ, ਸਰੀਰ ਦੇ ਵਿੱਚ ਦੁੱਖ ਆ, ਤਕਲੀਫ ਆ, ਪਰ ਸਾਡਾ ਈਮਾਨ ਸਾਡੇ ਪਰਮੇਸ਼ਵਰ ਦੇ ਉੱਤੇ ਹੋਣਾ ਚਾਹੀਦਾ ਆ। ਹਾਲੇਲੂਇਆ। ਤਾਂ ਜਦੋਂ ਦਾਊਦ ਨੇ ਆਪਣੇ ਪਰਮੇਸ਼ਵਰ ਵੱਲ ਨੂੰ ਤੱਕਿਆ ਔਰ ਗੋਲੀਅਤ ਨੇ ਉਹਨੂੰ ਪੁੱਛਿਆ, ਕਹਿੰਦਾ ਤੂੰ ਕਿਹਨੂੰ ਨਾਲ ਲੈ ਕੇ ਆਇਆ ਆ? ਤੂੰ ਇਕੱਲਾ ਹੀ ਆਇਆ ਆ? ਕਿਹਦੇ ਨਾਲ ਆਇਆ ਆ? ਤੇ ਦਾਊਦ ਨੇ ਕੀ ਜਵਾਬ ਦਿੱਤਾ ਸੀ? ਕਹਿੰਦਾ ਮੈਂ ਆਪਣੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਨਾਂ ਤੇ ਆਇਆ ਆ। ਹਾਲੇਲੂਇਆ। ਉਹਦੇ ਬਲ ਦੇ ਨਾਲ ਆਇਆ ਆ। ਤਾਂ ਜਿਹੜੇ ਲੋਕ ਆਪਣੇ ਪਰਮੇਸ਼ਵਰ ਦੇ ਨਾਮ ਤੇ ਉਹਦੇ ਬਲ ਦੇ ਨਾਲ ਖਲੋਂਦੇ ਆ, ਉਹਦੇ ਬਲ ਦੇ ਨਾਲ ਨਿਕਲਦੇ ਆ, ਫਿਰ ਬਿਪਤਾ ਉਹਨਾਂ ਦੇ ਸਾਹਮਣੇ ਢਹਿ ਢੇਰੀ ਹੋ ਜਾਂਦੀ ਆ। ਔਰ ਦਾਊਦ ਨੇ ਗੋਲੀਅਤ ਦੀ ਹੀ ਤਲਵਾਰ ਦੇ ਨਾਲ ਉਹਦਾ ਸਿਰ ਕਲਮ ਕੀਤਾ ਸੀਗਾ। ਹਾਲੇਲੂਇਆ। ਉਹਨੇ ਇੱਕ ਵੱਟੀ ਗੋਪੀਏ ਚ ਘੁਮਾ ਕੇ ਐਸੀ ਮਾਰੀ ਉਹਦੇ ਮੱਥੇ ਵਿੱਚ ਕਿ ਪਰਮੇਸ਼ਵਰ ਦਾ ਸਾਮਰਥ ਉਸ ਵੱਟੀ ਦੇ ਵਿੱਚ ਆ ਗਿਆ ਔਰ ਗੋਲੀਅਤ ਢਹਿ ਢੇਰੀ ਹੋ ਗਿਆ ਉਸ ਵੱਟੀ ਦੇ ਨਾਲ। ਤਾਂ ਫਿਰ ਦਾਊਦ ਨੇ ਗੋਲੀਅਤ ਦੀ ਹੀ ਤਲਵਾਰ ਕੱਢ ਕੇ ਉਹਦਾ ਸਿਰ ਜਿਹੜਾ ਸੀਗਾ ਉਹਦੇ ਧੜ ਦੇ ਨਾਲ ਉਹ ਵੱਖਰਾ ਕਰ ਦਿੱਤਾ। ਤੁਸੀਂ ਤੁਹਾਡੀ ਸਮੱਸਿਆ ਦੇ ਨਾਲ ਹੀ ਉਸ ਸਮੱਸਿਆ ਦਾ ਅੰਤ ਕਰੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਸਮੱਸਿਆ ਤੁਹਾਨੂੰ ਨਹੀਂ ਹਰਾ ਸਕਦੀ, ਤੁਸੀਂ ਸਮੱਸਿਆ ਨੂੰ ਹਰਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਬਿਮਾਰੀ ਤੁਹਾਨੂੰ ਨਹੀਂ ਹਰਾ ਸਕਦੀ, ਤੁਸੀਂ ਬਿਮਾਰੀ ਨੂੰ ਹਰਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਰਜ਼ ਤੁਹਾਨੂੰ ਨਹੀਂ ਮਾਰ ਸਕਦੇ, ਤੁਸੀਂ ਕਰਜ਼ੇ ਨੂੰ ਖਤਮ ਕਰੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਕਿਉਂਕਿ ਤੁਹਾਡਾ ਪਰਮੇਸ਼ਵਰ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ, ਮਹਾਨ ਪਰਮੇਸ਼ਵਰ। ਹਾਲੇਲੂਇਆ। ਦੇਖੋ, ਪ੍ਰਭੂ ਦੇ ਰਾਹ ਉੱਤੇ ਚੱਲਣਾ ਇੰਨਾ ਸੌਖਾ ਨਹੀਂ ਆ, ਪਰ ਇੰਨਾ ਔਖਾ ਵੀ ਨਹੀਂ ਆ। ਔਖਾ ਉਹਨਾਂ ਨੂੰ ਲੱਗਦਾ ਆ ਜਿਹੜੇ ਦੁਨੀਆ ਦੀਆਂ ਬੋਲੀਆਂ ਤੋਂ ਡਰਦੇ ਆ, ਉਹਨਾਂ ਨੂੰ ਸੌਖਾ ਨਹੀਂ ਲੱਗਦਾ। ਜਿਨ੍ਹਾਂ ਨੇ ਹਾਲੇ ਆਪਣੀ ਈਗੋ ਨੂੰ ਖਤਮ ਨਹੀਂ ਕੀਤਾ, ਜਿਨ੍ਹਾਂ ਨੇ ਆਪਣੇ ਘਮੰਡ ਨੂੰ ਖਤਮ ਨਹੀਂ ਕੀਤਾ, ਉਹਨਾਂ ਨੂੰ ਬਹੁਤ ਔਖਾ ਲੱਗਦਾ ਆ ਕਿ ਕੋਈ ਮੈਨੂੰ ਕੀ ਕਹੂਗਾ, ਇਸ ਲਈ ਉਹਨਾਂ ਨੂੰ ਬਹੁਤ ਔਖਾ ਲੱਗਦਾ ਆ। ਪਰ ਜਿਨ੍ਹਾਂ ਨੇ ਆਪਣੇ ਅੰਦਰੋਂ ਘਮੰਡ ਨੂੰ ਖਤਮ ਕਰ ਲਿਆ, ਆਪਣੇ ਅੰਦਰ ਲੈ ਹੀ ਮਸੀਹ ਨੂੰ ਆਂਦਾ, ਆਪਣੇ ਆਪ ਨੂੰ ਮਸੀਹ ਦੇ ਨਾਲ ਸਲੀਬ ਦੇ ਉੱਤੇ ਦੇ ਦਿੱਤਾ, ਹੁਣ ਉਹ ਪੌਲੁਸ ਦੇ ਵਾਂਗ ਕਹਿੰਦੇ, ਮੇਰੇ ਵਿੱਚ ਮੈਂ ਨਹੀਂ ਪਰ ਮਸੀਹ ਜਿੰਦਾ ਆ। ਉਹ ਪਰਵਾਹ ਨਹੀਂ ਕਰਦੇ ਫਿਰ ਕੋਈ ਉਹਨੂੰ ਕੀ ਕਹਿੰਦਾ ਆ। ਪਰ ਇਹ ਸੱਚ ਆ ਕਿ ਸੱਚ ਦੇ ਰਾਹ ਉੱਤੇ ਚੱਲਦਿਆਂ ਹੋਇਆਂ ਕਈ ਤਰ੍ਹਾਂ ਦੀਆਂ ਮੁਸੀਬਤਾਂ ਆਉਂਦੀਆਂ ਆ। ਸਾਨੂੰ ਸਭ ਨੂੰ ਮੈਂਟਲੀ ਪ੍ਰਪੇਅਰ ਰਹਿਣ ਦੀ ਜ਼ਰੂਰਤ ਆ। ਮਾਨਸਿਕ ਤੌਰ ਤੇ ਸਾਨੂੰ ਤਿਆਰ ਰਹਿਣ ਦੀ ਜ਼ਰੂਰਤ ਆ। ਕਿਸੇ ਵੀ ਵੇਲੇ ਕਿਸੇ ਵੀ ਤਰ੍ਹਾਂ ਦੀ ਸਮੱਸਿਆ।